ਜ਼ਿਲ੍ਹਾ ਬਠਿੰਡਾ ਦੀ ਸਬ ਡਿਵੀਜ਼ਨ ਰਾਮਪੁਰਾ ਫੂਲ ਦੇ ਸਿਵਲ ਹਸਪਤਾਲ ਅੰਦਰ ਉਸ ਸਮੇਂ ਸਥਿਤੀ ਤਣਾਅਪੂਰਨ ਬਣ ਗਈ ਜਦ ਇੱਕ ਮਰੀਜ਼ ਦੇ ਵਾਰਸਾਂ ਵੱਲੋਂ ਡਾਕਟਰ ਅਤੇ ਲੇਡੀ ਸਟਾਫ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਗਈ ਤੇ ਉਹਨਾਂ ਦੇ ਨਾਲ ਬਦਸਲੂਕੀ ਵੀ ਕੀਤੀ ਗਈ। ਡਾਕਟਰਾਂ ਨੇ ਇਸ ਦੇ ਰੋਸ ਵਜੋਂ ਹਸਪਤਾਲ ਦੇ ਅੰਦਰ ਹੀ ਧਰਨਾ ਜੜ ਕੇ ਸਮੁੱਚਾ ਕੰਮਕਾਜ ਛੱਡ ਦਿੱਤਾ ਹੈ। ਪਰ ਮਾਮਲੇ ਨੇ ਉਸ ਸਮੇਂ ਨਵਾਂ ਮੋੜ ਲੈ ਲਿਆ ਜਦ ਸਰਕਾਰ ਦੀ ਨਸ਼ਾ ਛਡਾਊ ਮੁਹਿੰਮ ਦੇ ਤਹਿਤ ਕੁਝ ਨਸ਼ਾ ਛੱਡਣ ਵਾਲੇ ਵਿਅਕਤੀਆਂ ਵੱਲੋਂ ਦਵਾਈ ਨਾ ਮਿਲਣ ਦੇ ਰੋਸ ਵਜੋਂ ਸਰਕਾਰ ਅਤੇ ਹਸਪਤਾਲ ਦੇ ਕਰਮਚਾਰੀਆਂ ਦੇ ਖਿਲਾਫ ਵੀ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਡਾਕਟਰ ਅਮਰੀਕ ਸਿੰਘ SMO Rampura ਨੇ ਸਥਿਤੀ ਨੂੰ ਭਾਂਪਦਿਆਂ ਹੋਇਆਂ ਨਸ਼ੇੜੀਆਂ ਨੂੰ ਤਾਂ ਦਵਾਈ ਮੁਹੱਈਆ ਕਰਵਾਈ, ਪਰ ਉਕਤ ਵਿਅਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਤੱਕ ਡਾਕਟਰਾਂ ਦਾ ਸਮਰਥਨ ਵੀ ਕੀਤਾ। ਮਾਮਲੇ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਮਲਕੀਤ ਸਿੰਘ ਹੈ ਜੀ, ਪਿੰਡ ਮੇਰਾ ਫੂਲਾ। 3-4 ਮਹੀਨਿਆਂ ਤੋਂ ਇੱਥੋਂ ਦੀ ਦਵਾਈ ਚੱਲ ਰਹੀ ਹੈ ਜੀ। ਅੱਜ ਅਸੀਂ ਸਵੇਰ ਤੋਂ ਆਏ, ਜਦੋਂ ਸਾਡੇ ਆਉਂਦਿਆਂ ਨੂੰ ਇੱਥੇ ਹੜਤਾਲ ਕਰੀ ਬੈਠੇ ਸੀ। ਡਾਕਟਰ ਜੀ।
ਕਾਹਦੀ ਦਵਾਈ ਚੱਲ ਰਹੀ ਹੈ ਜੀ?
ਦਵਾਈ ਨਸ਼ਾ ਛਡਾਉਣ ਦੀ ਦਵਾਈ ਚੱਲ ਰਹੀ ਹੈ ਜੀ। ਹੁਣ ਅੱਜ ਅਸੀਂ ਤੜਕੇ ਸਵੇਰ ਦੇ ਬੈਠੇ ਹਾਂ ਜੀ, ਇਹ ਬਾਬ ਦਾ ਬੰਦ ਕਰੀ ਬੈਠੇ ਆ ਤੇ ਸਾਨੂੰ ਦਵਾਈ ਨਹੀਂ ਦੇ ਰਹੇ ਤੇ ਆਹ 500-400 ਬੰਦਾ ਬਹੁਤ ਦੁਖੀ ਹੋ ਰਿਹਾ ਹੈਗਾ ਤੇ ਨਾ ਕੋਈ ਇਹ ਦਿੰਦੇ ਆ ਦਵਾਈ ਤੇ ਨਾ ਇਹ ਮੋੜਦੇ ਹੀ ਆ, ਕਹਿੰਦੇ ਆ ਬਹਿ ਜੋ ਤੁਹਾਨੂੰ ਦਿੰਨੇ ਆ, ਕਰਦੇ ਆ ਹੱਲ, ਐਂ ਕਰਦੇ ਆ ਤੇ ਬੈਠੇ ਆ ਅਸੀਂ ਬਹੁਤ ਤੰਗ ਆ, ਕਿਸੇ ਕੋਈ ਹੱਲ ਨਹੀਂ ਕਰ ਰਹੀ ਸਰਕਾਰ। ਦੱਸੀ ਜਾਂਦੀਆਂ ਗੀਆਂ ਵੀ ਇੱਥੇ ਬੰਦਾ ਜੇ ਕੋਈ ਮਰ ਕਰਕੇ ਗਿਆ ਤਾਂ ਇਹਨਾਂ ਦੇ ਜ਼ਿੰਮੇਵਾਰੀ ਹੈ ਜੀ।
ਜ਼ਿੰਮੇਵਾਰ ਇਹ ਹੈ ਜੀ।
ਕਾਰਨ ਕੀ ਹੈ, ਦਵਾਈ ਕਿਉਂ ਨਹੀਂ ਦੇ ਰਹੇ ਇਹ?
ਕੱਲ ਨੂੰ ਬੰਦਾ ਮਰ ਕਰ ਗਿਆ, ਜ਼ਿੰਮੇਵਾਰ ਇਹ ਹੈ।
ਦਵਾਈ ਕੀ ਪਤਾ ਜੀ ਇਹਨਾਂ ਦੀ ਹੜਤਾਲ, ਸਾਨੂੰ ਕੀ ਪਤਾ ਵੀ ਇਹ ਕਾਹਦੇ ਵਾਸਤੇ ਕਰੀ ਬੈਠੇ ਆ ਬੰਦ।
ਰੌਲਾ ਇਹਨਾਂ ਦਾ ਹੀ।
ਅਸੀਂ ਆਖਿਆ ਗਾ ਵੀ ਤੁਸੀਂ ਸਾਨੂੰ ਦਵਾਈ ਦਿਓ, ਤੁਸੀਂ ਆਪਦਾ ਜਿਹਨੇ ਕੋਈ ਕਾਰਵਾਈ ਗਲਤ ਕੀਤੀ ਆ ਉਹਦੇ ਤੇ ਕਾਰਵਾਈ ਕਰੋ।
ਰੌਲਾ ਰੱਪਾ ਕੀ ਪਿਆ ਜੀ ਹਸਪਤਾਲ 'ਚ?
ਕੱਲ੍ਹ 17 ਤਰੀਕ ਨੂੰ ਸਾਡੇ ਹਸਪੀਟਲ ਦੇ ਵਿੱਚ ਸ਼ਾਮ ਦੀ ਤੇ ਰਾਤ ਦੀ ਡਿਊਟੀ ਤੇ ਡਾਕਟਰ ਗੋਬਿੰਦ ਮੈਡੀਕਲ ਅਫਸਰ ਡਿਊਟੀ ਤੇ ਸੀ। ਰਾਤ ਦੇ ਸਮੇਂ ਉਹਨਾਂ ਦੇ ਨਾਲ ਸਟਾਫ ਨਰਸ ਹਰਵਿੰਦਰ ਕੌਰ ਤੇ ਦਵਿੰਦਰਪਾਲ ਸ਼ਰਮਾ ਸੀਗੇ। ਲੇਡੀ ਇੱਕ ਵਾਰਡ ਅਟੈਂਡੈਂਟ ਸੀ ਤੇ ਇੱਕ ਮੇਲ ਵਾਰਡ ਅਟੈਂਡੈਂਟ ਸੀਗੇ। 8:30 ਵਜੇ ਸਟਾਫ ਦੇ ਦੱਸਣ ਮੁਤਾਬਕ ਇੱਕ ਮਰੀਜ਼ ਕੁਝ ਛੋਟੇ ਛੋਟੇ ਸੱਟਾਂ ਦੇ ਨਾਲ, ਉਹਦੇ ਬੁੱਲ੍ਹ 'ਤੇ ਕੁਝ ਲੱਤ 'ਤੇ ਹਲਕੀ ਜਿਹੀ ਸੱਟ ਸੀਗੀ, ਗਿਰ ਗਿਰ ਗਿਆ ਸੀ ਤੇ ਉਹ ਇਲਾਜ ਲੈਣ ਲਈ ਕਰਾਉਣ ਲਈ ਆਇਆ ਤੇ ਡਾਕਟਰ ਸਾਹਿਬ ਨੇ ਤੇ ਸਟਾਫ ਨੇ ਉਹਨਾਂ ਨੂੰ ਅਟੈਂਡ ਕਰਕੇ ਉਹਦੀ ਜੋ ਬਣਦੀ ਦਵਾਈ ਸੀ ਉਹਨਾਂ ਨੂੰ ਦਵਾਈ ਦਿੱਤੀ ਤੇ ਦਾਖਲ ਵੀ ਕਰ ਲਿਆ ਨਾਲ। ਤੇ ਹਲੇ ਸਾਰਾ ਸਟਾਫ ਇੱਥੇ ਉਸੇ ਟਾਈਮ ਹਸਪੀਟਲ ਦੇ ਅੰਦਰ ਡਿਊਟੀ ਤੇ ਹੈਗੇ ਸੀਗੇ ਕਿ ਰਾਤ ਨੂੰ ਲੇਟ ਤਿੰਨ ਚਾਰ ਬੰਦੇ ਆਏ ਜੋ ਦਾਰੂ ਦੇ ਨਾਲ ਮਤਲਬ ਕਾਫੀ ਟੁੰਨ ਸੀਗੇ ਤੇ ਆ ਕੇ ਐਮਰਜੈਂਸੀ ਡਿਊਟੀ ਰੂਮ ਜਿਹੜਾ ਸਟਾਫ ਨਰਸਾਂ ਦਾ ਹੈਗਾ ਤੇ ਸਟਾਫ ਨਰਸਾਂ ਨੂੰ ਆ ਕੇ ਬਹੁਤ ਜਿਹੜੀ ਭੱਦੀ ਸ਼ਬਦਾਵਲੀ ਦੇ ਵਿੱਚ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਤੇ ਉਹਨਾਂ ਨੂੰ ਗਾਲੀ ਗਲੋਚ ਵੀ ਕੀਤਾ। ਇੱਥੋਂ ਤੱਕ ਕਿ ਕਿਹਾ ਵੀ ਜੋ ਤੁਸੀਂ ਕਰਨਾ ਕਰ ਲਓ, ਅਸੀਂ ਤਾਂ ਇੱਦਾਂ ਹੀ ਕਰਾਂਗੇ ਨਾਲ। ਵੀ ਸਾਡੇ
ਨਹੀਂ, ਰਾਜਸੀ ਦਬਾਅ ਵੀ ਕੋਈ ਦੱਸ ਰਹੇ ਸੀ, ਕਹਿੰਦੇ ਰਾਜਸੀ ਦਬਾਅ ਸਾਡਾ ਜੀ।
ਉਹ ਕਹਿੰਦੇ ਨੇ, ਨਾਮ ਲੈਂਦੇ ਨੇ। ਚਲੋ ਹੁਣ ਅਸੀਂ ਤਾਂ ਸਾਂਝੇ ਤੌਰ ਤੇ ਜਿਹੜਾ ਵੀ ਮਰੀਜ਼ ਆਉਂਦਾ ਉਹਦਾ ਇਲਾਜ ਹੀ ਕਰਨਾ ਹੁੰਦਾ, ਨਾਮ ਤਾਂ ਹਰੇਕ ਹੀ ਲੈਂਦਾ। ਹੁਣ ਹਰੇਕ ਤੋਂ ਅਸੀਂ ਕਨਫਰਮ ਨਹੀਂ ਕਰ ਸਕਦੇ ਕਿ ਬੰਦਾ ਹੀ ਕਿਸੇ ਰਾਜਸੀ ਪਾਰਟੀ ਨਾਲ ਸੰਬੰਧ ਰੱਖਦਾ ਕਿ ਨਹੀਂ ਰੱਖਦਾ।
ਹਾਂਜੀ ਹਾਂ।
ਸਾਡਾ ਮਕਸਦ ਤਾਂ ਇਕੱਲਾ ਮਰੀਜ਼ ਨੂੰ ਉਹਦੀ ਬਿਮਾਰੀ ਜਾਂ ਉਹਦੀਆਂ ਸੱਟਾਂ ਦੇ ਹਿਸਾਬ ਨਾਲ ਇਲਾਜ ਕਰਨਾ ਹੀ ਹੁੰਦਾ ਹੈਗਾ। ਉਹ ਗੱਲ ਨੂੰ ਅਸੀਂ ਇਗਨੋਰ ਤਾਂ ਕਰ ਦਿੰਦੇ ਹਾਂ, ਪਰ ਫਿਰ ਵੀ ਜੇ ਕਈ ਬੰਦੇ ਉਸ ਚੀਜ਼ ਨੂੰ ਜ਼ਿਆਦਾ ਤਰਜੀਹ ਦਿੰਦੇ ਹੋਏ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਸਾਡੇ ਸਟਾਫ ਨੂੰ ਉਹਨਾਂ ਨੇ ਕਾਫੀ ਧਮਕੀਆਂ ਦਿੱਤੀਆਂ ਵੀ ਤੁਸੀਂ ਜੋ ਕਰਨਾ ਕਰ ਲਓ ਤੇ ਅਸੀਂ ਤਾਂ ਇੱਦਾਂ ਹੀ ਕਰਾਂਗੇ, ਤੇ ਕੁੱਟਮਾਰ ਕਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਉਹਨਾਂ ਨੂੰ। ਇਹ ਅੱਜ ਸਵੇਰੇ ਜਦੋਂ ਆ ਕੇ ਅਸੀਂ ਹਸਪੀਟਲ ਦੀ ਜਿਹੜੀ ਵਰਕਿੰਗ ਸ਼ੁਰੂ ਕੀਤੀ ਹੈ, ਸਵੇਰੇ ਤੋਂ ਹੀ ਸਟਾਫ ਹਾਜ਼ਰ ਹੋ ਕੇ ਸਾਰੇ ਦੇ ਸਾਰੇ ਉਸੇ ਟਾਈਮ ਧਰਨੇ ਦੇ ਬਾਹਰ ਬੈਠ ਕੇ ਵੀ ਜਿੰਨੀ।
ਸਾਡੇ ਕੋਲੇ ਇੱਕ ਮਰੀਜ਼ ਆਇਆ, ਲੋਕਲ ਬੰਦਾ ਜੀਵਨ ਕੁਮਾਰ ਸੀ, ਤੇ ਉਹ ਮਤਲਬ ਕਿ ਉਹਨਾਂ ਦੇ ਕੁਛ ਸੱਟਾਂ ਲੱਗੀਆਂ ਸੀ ਛੋਟੀਆਂ ਮੋਟੀਆਂ ਤੇ ਇਲਾਜ ਕਰਾਉਣ ਲਈ ਆਏ ਸੀ। ਅਸੀਂ ਉਹਨਾਂ ਦਾ ਮਤਲਬ ਇਲਾਜ ਕਰ ਰਹੇ ਸੀ। ਉਹਨਾਂ ਨੂੰ ਪੁੱਛਿਆ ਗਿਆ ਸੀ ਵੀ ਤੁਹਾਡੇ ਕਿਸ ਤਰ੍ਹਾਂ ਸੱਟ ਲੱਗੀ ਹੈ, ਕੋਈ ਪੁਲਿਸ ਕਾਰਵਾਈ ਤਾਂ ਨਹੀਂ ਕਰਨੀ? ਉਹ ਕਹਿ ਰਹੇ ਸੀ ਕਿ ਸਾਡੇ ਨਾਲ ਮਤਲਬ ਕਿ ਮੋਬਾਇਲ ਦੀ ਧੱਕੇਸ਼ਾਹੀ ਕਰ ਰਿਹਾ ਸੀ ਤੇ ਵੀ ਅਸੀਂ ਕੋਈ ਪੁਲਿਸ ਕਾਰਵਾਈ ਨਹੀਂ ਕਰਨੀ। ਅਸੀਂ ਔਨ ਡਿਊਟੀ ਸਟਾਫ ਔਰ ਡਾਕਟਰ ਸਾਹਿਬ ਲਈ ਜੋ ਬਣਦਾ ਟ੍ਰੀਟਮੈਂਟ ਉਹਨਾਂ ਦਾ ਕੀਤਾ ਗਿਆ, ਕਾਰਵਾਈ ਨਹੀਂ ਕਰਨੀ, ਤੇ ਉਹਨਾਂ ਨੇ ਬਕਾਇਦਾ ਸਾਡੇ ਰਜਿਸਟਰ 'ਤੇ ਸਾਈਨ ਕਰਕੇ ਦਿੱਤੇ ਤੇ ਫਿਰ ਅਸੀਂ ਉਹਨਾਂ ਦਾ ਬਣਦਾ ਟ੍ਰੀਟਮੈਂਟ ਕੀਤਾ ਜੀ। ਉਸ ਤੋਂ ਅੱਧੇ ਘੰਟੇ ਬਾਅਦ ਉਹਨਾਂ ਦੇ ਰਿਲੇਟਿਵ ਦੋ ਬੰਦੇ ਆ ਕੇ ਸਾਨੂੰ ਮਤਲਬ ਬਹੁਤ ਬਦਤਮੀਜ਼ੀ ਨਾਲ ਬੋਲੇ, ਕਹਿੰਦੇ ਵੀ ਤੁਸੀਂ ਸਾਡੇ ਮਰੀਜ਼ ਨੂੰ ਦੇਖ ਨਹੀਂ ਰਹੇ, ਤੁਸੀਂ ਸਾਥੋਂ ਮਤਲਬ ਕਿ ਸਾਡੇ ਐਂਟੀਬਾਇਓਟਿਕ ਤੋਂ ਪੈਸੇ ਖਾਧੇ ਆ, ਸਾਡਾ ਕੋਈ ਇਲਾਜ ਨਹੀਂ ਕਰ ਰਹੇ, ਅਸੀਂ ਤੁਹਾਨੂੰ ਜੋ ਮਰਜ਼ੀ ਹੈ ਜਿਵੇਂ ਮਰਜ਼ੀ ਬੋਲ ਸਕਦੇ ਹਾਂ, ਅਸੀਂ ਕਾਂਗੜ ਸਾਹਿਬ ਦੇ ਬੰਦੇ ਹਾਂ, ਅਸੀਂ ਇੱਦਾਂ ਹੀ ਬੋਲਾਂਗੇ ਤੁਹਾਨੂੰ ਮੁਲਾਜ਼ਮਾਂ ਨੂੰ। ਅਸੀਂ ਜੋ ਮਤਲਬ ਬਹੁਤ ਜ਼ਿਆਦਾ ਉਹਨਾਂ ਨੇ ਗਾਲਾਂ ਕੱਢੀਆਂ ਸਾਨੂੰ, ਪੁੱਠਾ ਸਿੱਧਾ ਬੋਲੇ ਸਾਡੇ ਮਤਲਬ ਸਾਰੇ ਸਟਾਫ ਨੂੰ, ਕਹਿੰਦੇ ਤੁਹਾਡੀ ਕੋਈ ਇੱਜ਼ਤ ਨਹੀਂ, ਕੋਈ ਮਤਲਬ ਉਹ ਨਹੀਂ ਹੈਗਾ, ਅਸੀਂ ਜਿਵੇਂ ਮਰਜ਼ੀ ਬੋਲ ਸਕਦੇ ਹਾਂ ਤੁਹਾਨੂੰ।
ਕੀ ਤੁਹਾਡੀ ਇੱਥੇ ਡਿਊਟੀ ਸੀ ਜੀ?
ਹਾਂਜੀ
ਕੀ ਹੋਇਆ ਸਰ ਰਾਤੀ ਇੱਥੇ?
ਸਰ, ਇੱਕ ਲੜਕਾ ਆਇਆ ਸੀਗਾ, ਉਹਦੇ ਫੇਸ ਚਿਹਰੇ ਦੇ ਉੱਤੇ ਸੱਟਾਂ ਸੀਗੀਆਂ। ਅਸੀਂ ਇਲਾਜ ਕਰਕੇ ਉਹਦੇ ਟਾਂਕੇ ਲਗਾ ਕੇ ਉਸ ਤੋਂ ਪੁੱਛਿਆ ਵੀ ਤੁਸੀਂ ਕੋਈ ਪੁਲਿਸ ਕਾਰਵਾਈ ਕਰਨੀ ਹੈ ਕਿ ਨਹੀਂ? ਕਹਿੰਦੇ ਅਸੀਂ ਪੁਲਿਸ ਕਾਰਵਾਈ ਨਹੀਂ ਕਰਨੀ ਹੈਗੀ ਕੋਈ, ਤੁਹਾਡਾ ਇਲਾਜ ਕਰ ਦਿਓ। ਅਸੀਂ ਕਿਹਾ ਇਹ ਤੁਹਾਨੂੰ ਲਿਖ ਕੇ ਦੇਣਾ ਪਏਗਾ। ਉਹਨਾਂ ਨੇ ਸਾਨੂੰ ਦੋ ਜਗ੍ਹਾ 'ਤੇ ਲਿਖ ਕੇ ਵੀ ਦਿੱਤਾ ਹੈ। ਸਾਡੇ ਕੋਲੇ ਔਨ ਰਿਕਾਰਡ ਵੀ ਹੈ ਵੀ ਅਸੀਂ ਕੋਈ ਪੁਲਿਸ ਕਾਰਵਾਈ ਨਹੀਂ ਕਰਨੀ, ਸਿਗਨੇਚਰ ਵੀ ਹੈ। ਇਸ ਤੋਂ ਬਾਅਦ ਮੈਂ ਇਲਾਜ ਕਰਕੇ ਉਹਨਾਂ ਦਾ 5 ਮਿੰਟ ਲਈ ਆਪਦੀ ਹਸਪੀਟਲ ਤੋਂ ਬਾਹਰ ਆ ਕੇ ਖੜਾ ਹੀ ਸੀਗਾ ਤਾਂ ਇੰਨੇ ਦੇ ਵਿੱਚ ਉਹਦੇ ਰਿਸ਼ਤੇਦਾਰਾਂ ਨੇ ਅੰਦਰ ਆਏ ਤਾਂ ਫੀਮੇਲ ਸਟਾਫ ਨਾਲ ਬਦਤਮੀਜ਼ੀ ਨਾਲ ਪੇਸ਼ ਆਉਣ ਲੱਗੇ। ਤਾਂ ਭੱਜ ਕੇ ਜਦੋਂ ਅੰਦਰ ਗਿਆ ਤਾਂ ਬੁਰੀ ਤਰੀਕੇ ਨਾਲ ਪੇਸ਼ ਆ ਰਹੇ ਸੀ ਫੀਮੇਲ ਸਟਾਫ ਤੇ ਹੋਰ ਜੂਨੀਅਰ ਸਟਾਫ ਨਾਲ। ਮੈਂ ਉਹਨਾਂ ਨੂੰ ਕਿਹਾ, ਸਰ ਵੀ ਤੁਸੀਂ ਕੀ ਚਾਹੁੰਦੇ ਹੋ? ਕਹਿੰਦਾ ਸਾਡਾ ਤੁਸੀਂ ਪਰਚਾ ਨਹੀਂ ਕੱਟਿਆ, ਇਹ ਉਹ। ਅਸੀਂ ਕਿਹਾ ਤੁਹਾਡੇ ਬੰਦਿਆਂ ਨੇ ਲਿਖ ਕੇ ਕਿਹਾ ਵੀ ਅਸੀਂ ਪਰਚਾ ਨਹੀਂ ਕਰਾਉਣਾ ਚਾਹੁੰਦੇ। ਮੈਂ ਕਿਹਾ ਫਿਰ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ, ਆਓ ਮੈਂ ਤੁਹਾਡਾ ਪਰਚਾ ਕੱਟ ਦਿੰਦਾ। ਮੈਂ ਉਹਨਾਂ ਦਾ ਪਰਚਾ ਕੱਟਤਾ, ਪਰ ਡਿਊਰਿੰਗ ਪਰਚਾ ਕੱਟਣ ਉਹਨਾਂ ਨੇ ਮੈਨੂੰ ਪੋਲੀਟੀਕਲ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪਰਚਾ ਕੱਟਦੇ ਕੱਟਦੇ ਉਹ ਬੰਦੇ ਲਗਾਤਾਰ ਭੱਦੀ ਭਾਸ਼ਾਵਲੀ ਦਾ ਸਟਾਫ ਦੇ ਬਾਰੇ ਭੱਦੀ ਭਾਸ਼ਾਵਲੀ ਦਾ ਇਸਤੇਮਾਲ ਕਰਦੇ ਰਹੇ ਹੈ, ਬਹੁਤ ਹੀ ਅਗਰੈਸਿਵ ਟੋਨ ਦੇ ਵਿੱਚ, ਤੇ ਇਹਨਾਂ ਤੁਹਾਡੇ ਸਰਕਾਰੀ ਕਾਗਜ਼ਾਂ ਦਾ ਕੋਈ ਮੁੱਲ ਨਹੀਂ, ਇਹਨਾਂ ਨੂੰ ਬਾਹਰ ਸੁੱਟੋ। ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਮਤਲਬ ਸਟਾਫ ਨੂੰ, ਆਹ ਬੰਦੇ ਨੂੰ ਬਾਹਰ ਕੱਢ ਦਿਓ ਸਟਾਫ ਤੋਂ।
ਤੁਹਾਨੂੰ ਵੀ ਕੁੱਟਿਆ?
ਸ਼ਰਾਬ ਵੀ ਪੀਤੀ ਹੋਈ ਸੀਗੀ। ਜਦੋਂ ਅਸੀਂ ਇਹਨਾਂ ਸਾਰੀ ਚੀਜ਼ ਨੂੰ ਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਿਨ੍ਹਾਂ ਨੇ ਸ਼ਰਾਬ ਪੀਤੀ ਸੀ ਉਹ ਬੰਦੇ ਉੱਥੋਂ ਭੱਜ ਗਏ। ਉਸ ਤੋਂ ਬਾਅਦ ਅਸੀਂ ਪੁਲਿਸ ਕੰਪਲੇਂਟ ਕੀਤੀ ਹੈ ਤੇ
ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੁੰਦੀ ਉਸ ਟਾਈਮ ਜੋ।
ਬੰਦੇ ਪਤਾ ਲੱਗਿਆ ਜੀ ਕੌਣ ਸੀ ਉਹ?
ਹਜੇ ਤੱਕ ਟਰੇਸ ਹੋ ਰਹੇ ਹੈ ਜੀ। ਸਾਨੂੰ ਇਹ ਨਹੀਂ ਪਤਾ ਵੀ ਉਹ ਕਿੱਥੋਂ ਦੇ ਰਹਿਣ ਵਾਲੇ ਸੀ। ਉਹ ਖੁਦ ਨੂੰ ਆਪਦੇ ਆਪ ਨੂੰ ਬਠਿੰਡੇ ਦਾ ਦੱਸ ਰਹੇ ਸੀ।
ਠੀਕ ਹੈ।